ਜੋ ਇੱਕ ਰਾਜਕੁਮਾਰ ਦਾ ਵਿਆਹ ਆ ਔਰ ਇਸ ਦੇ ਵਿੱਚ ਅਸੀਂ ਕਾਫੀ ਕੁਝ ਸਿੱਖਿਆ ਔਰ ਇਹ ਉਸ ਦੇ ਵਿੱਚ ਪੰਜਵਾਂ ਵੀਡੀਓ ਆ। ਸੋ ਪਿਛਲੇ ਵੀਡੀਓ ਵਿੱਚ ਅਸੀਂ ਦੇਖਿਆ ਸੀਗਾ ਕਿ ਕਿਸ ਪ੍ਰਕਾਰ ਰਾਜਾ ਆਪਣੇ ਨੌਕਰਾਂ ਨੂੰ ਭੇਜਦਾ ਹੈ ਕਿ ਚੌਂਕਾਂ ਚੌਰਾਹਿਆਂ ਦੇ ਵਿੱਚ ਤੁਸੀਂ ਜਾਓ ਔਰ ਜੋ ਵੀ ਬੁਰੇ ਭਲੇ ਲੋਕ ਤੁਹਾਨੂੰ ਮਿਲਦੇ ਆ, ਤੁਸੀਂ ਉਹਨਾਂ ਨੂੰ ਲੈ ਆਓ। ਔਰ ਇਸ ਦਾ ਦਸ ਵਚਨ ਦੇ ਵਿੱਚ ਲਿਖਿਆ ਕਿ ਜੋ ਘਰ ਆ ਉਹ ਮੇਲੀਆਂ ਦੇ ਨਾਲ ਕੀ ਹੋ ਗਿਆ ਸੀਗਾ, ਭਰ ਗਿਆ। ਔਰ ਇੱਥੇ ਅਸੀਂ ਦੇਖਦੇ ਹਾਂ ਕਿ ਜਦੋਂ ਪਹਿਲੇ ਲੋਕਾਂ ਨੂੰ ਜਦੋਂ ਸੱਦਿਆ ਗਿਆ ਸੀਗਾ, ਜਿਹੜੇ ਐਕਚੁਅਲ ਦੇ ਵਿੱਚ ਪਹਿਲੋਂ ਬੁਲਾਏ ਗਏ ਸੀਗੇ, ਸੋ ਉਹਨਾਂ ਨੇ ਉਦੋਂ ਲਿਖਿਆ ਕਿ ਆਉਣ ਵਿੱਚ ਰਾਜੀ ਨਹੀਂ ਹੋਏ। ਫਿਰ ਜੋ ਰਾਜਾ ਭੇਜਦਾ ਆ, ਉਹ ਫਿਰ ਵੀ ਉਹ ਬੇਪਰਵਾਹੀ ਕਰਕੇ ਚਲੇ ਜਾਂਦੇ ਆ। ਸੋ ਉਹਨਾਂ ਨੂੰ ਲੱਗਾ ਕਿ ਸ਼ਾਇਦ ਅਸੀਂ ਨਹੀਂ ਜਾਵਾਂਗੇ ਤਾਂ ਇਹ ਜਿਹੜਾ ਘਰ ਜਿਹੜਾ ਆ ਇਹ ਸੁੰਨਾ ਹੀ ਰਹਿ ਜਾਏਗਾ। ਉਹਨਾਂ ਨੂੰ ਲੱਗਾ ਕਿ ਸ਼ਾਇਦ ਰਾਜਾ ਸਾਡੇ ਉੱਪਰ ਡਿਪੈਂਡ ਆ, ਸਾਡੇ ਉੱਤੇ ਆਸ਼ਰਿਤ ਆ, ਆਪਣੇ ਮਾਹੌਲ ਨੂੰ ਇੱਕ ਵਿਆਹ ਵਾਲਾ ਮਾਹੌਲ ਬਣਾਉਣ ਵਾਸਤੇ, ਜਾਂ ਸਾਡੇ ਤੋਂ ਬਿਨਾਂ ਰਾਜਾ ਸ਼ਾਇਦ ਕੁਛ ਨਹੀਂ ਆ, ਇਸ ਕਰਕੇ ਸ਼ਾਇਦ ਉਹ ਸਾਡੇ ਕੀ ਕਰ ਰਿਹਾ, ਤਰਲੇ ਮਾਰ ਰਿਹਾ ਜਾਂ ਬਾਰ-ਬਾਰ ਮਿੰਨਤਾਂ ਕਰ ਰਿਹਾ। ਪਰ ਜਦੋਂ ਉਹਨਾਂ ਨੇ ਰੱਦ ਕਰ ਦਿੱਤਾ, ਸੋ ਉਸ ਤੋਂ ਬਾਅਦ ਰਾਜੇ ਨੇ ਕਿਹਾ ਕਿ ਠੀਕ ਹੈ, ਇਹ ਨਹੀਂ ਆ ਰਹੇ ਤਾਂ ਤੁਸੀਂ ਚੌਰਾਹਿਆਂ ਦੇ ਵਿੱਚ ਜਾਓ। ਔਰ ਜਦੋਂ ਉਹਨਾਂ ਨੇ ਰਾਜੇ ਦਾ ਸੱਦਾ ਲੈ ਕੇ ਚੌਰਾਹੇ 'ਚ ਗਏ ਤਾਂ ਕਿੰਨੇ ਲੋਕ ਜਿਹੜੇ ਉਹਨਾਂ ਨੇ ਉਸ ਰਾਜੇ ਦੇ ਸੱਦੇ ਨੂੰ ਕਿੰਨਾ ਉੱਤਮ ਜਾਣਿਆ ਔਰ ਲਿਖਿਆ ਘਰ ਜੋ ਆ ਮੇਲੀਆਂ ਦੇ ਨਾਲ ਕੀ ਹੋ ਗਿਆ, ਭਰ ਗਿਆ। ਸੋ ਇੱਥੇ ਆਪਾਂ ਕੀ ਦੇਖਦੇ ਹਾਂ ਕਿ ਰਾਜਾ ਡਿਪੈਂਡ ਨਹੀਂ ਸੀਗਾ ਉਹਨਾਂ ਉੱਤੇ, ਇਹ ਰਾਜੇ ਦਾ ਇੱਕ ਪਿਆਰ ਸੀਗਾ ਜੋ ਉਹਨਾਂ ਲੋਕਾਂ ਨਾਲ ਦਿਖਾ ਰਿਹਾ ਸੀਗਾ ਕਿ ਨਹੀਂ ਤੁਸੀਂ ਆਓ, ਮੈਂ ਜਦੋਂ ਤੁਹਾਨੂੰ ਸੱਦਿਆ ਹੈ ਤੁਸੀਂ ਆਓ, ਬਾਰ-ਬਾਰ ਸੱਦਾ ਭੇਜ ਰਿਹਾ ਸੀਗਾ। ਪਰ ਉਹਨਾਂ ਨੇ ਫਿਰ ਵੀ ਉਸ ਸੱਦੇ ਦਾ ਮੁੱਲ ਨਹੀਂ ਜਾਣਿਆ। ਤਾਂ ਰਾਜੇ ਨੇ ਫਿਰ ਆਪਣਾ ਜੋ ਚੌਰਾਹਿਆਂ 'ਚ ਖੜ੍ਹੇ ਲੋਕਾਂ ਨੂੰ ਜਦੋਂ ਸੱਦਿਆ ਤਾਂ ਉਹਨਾਂ ਨੇ ਉਹਦਾ ਕੀ ਆ ਮੁੱਲ ਜਾਣਿਆ। ਸੋ ਅੱਜ ਵੀ ਅਸੀਂ ਦੇਖਦੇ ਹਾਂ ਕਿ ਕੁਝ ਵਿਸ਼ਵਾਸੀ ਲੋਕ ਜਦੋਂ ਉਹਨਾਂ ਨੂੰ ਖੁਦਾ ਬਾਰ-ਬਾਰ ਕੋਈ ਮੌਕਾ ਦਿੰਦਾ ਆ ਕੰਮ ਕਰਨ ਲਈ, ਸੇਵਾ ਉਹਨਾਂ ਨੂੰ ਸੌਂਪਦਾ ਆ, ਪਰ ਕਈ ਵਾਰ ਉਹਨਾਂ ਦੇ ਅੰਦਰ ਇੱਕ ਘਮੰਡ ਆ ਜਾਂਦਾ ਆ ਕਿ ਸ਼ਾਇਦ ਸਾਡੇ ਤੋਂ ਬਿਨਾਂ ਇਹ ਸੇਵਾ ਚੱਲੇਗੀ ਨਹੀਂ। ਜੋ ਕੰਮ ਅਸੀਂ ਚਰਚ ਵਿੱਚ ਕਰ ਰਹੇ ਹਾਂ ਜਾਂ ਕਲੀਸਿਆ ਦੇ ਵਿੱਚ ਕਰ ਰਹੇ ਹਾਂ ਜਾਂ ਕਲੀਸਿਆ ਦੇ ਲਈ ਕਰ ਰਹੇ ਹਾਂ, ਸੋ ਬਹੁਤ ਸਾਰੇ ਲੋਕਾਂ ਦੇ ਅੰਦਰ ਇਹ ਮਾਨਸਿਕਤਾ ਆ ਜਾਂਦੀ ਹੈ ਕਿ ਸ਼ਾਇਦ ਸਾਡਾ ਕੋਈ ਦੂਸਰਾ ਵਿਕਲਪ ਹੀ ਨਹੀਂ ਹੈਗਾ, ਅਸੀਂ ਜੋ ਕਰ ਰਹੇ ਹਾਂ ਸ਼ਾਇਦ ਅਸੀਂ ਹੀ ਕਰ ਸਕਦੇ ਹਾਂ। ਇਸ ਲਈ ਕਈ ਵਾਰੀ ਅਸੀਂ ਇਹ ਚੀਜ਼ਾਂ ਘਮੰਡ ਨਾਲ ਭਰ ਦਿੰਦੀਆਂ। ਜਾਂ ਅਗਰ ਜਦੋਂ ਇੱਕ ਪਾਸਟਰ ਜੋ ਹੈ ਇੱਕ ਵਿਸ਼ਵਾਸੀ ਨੂੰ ਬਾਰ-ਬਾਰ ਇੱਕ ਜ਼ਿੰਮੇਵਾਰੀ ਸੌਂਪਦਾ ਆ, ਬਾਰ-ਬਾਰ ਉਸ ਨੂੰ ਮੌਕਾ ਦਿੰਦਾ ਹੈ, ਬਾਰ-ਬਾਰ ਉਸ ਨੂੰ, ਤਾਂ ਕਈ ਵਾਰੀ ਘਮੰਡ ਆ ਜਾਂਦਾ ਹੈ। ਪਰ ਯਾਦ ਰੱਖੀਏ ਅਸੀਂ ਕਿ ਖੁਦਾ ਸਾਨੂੰ ਬਾਰ-ਬਾਰ ਇਸ ਲਈ ਮੌਕਾ ਨਹੀਂ ਦਿੰਦਾ ਕਿ ਸਾਡੇ ਤੋਂ ਇਲਾਵਾ ਉਹਦੇ ਕੋਲ ਕੋਈ ਵਿਕਲਪ ਹੀ ਨਹੀਂ ਹੈਗਾ ਜਾਂ ਅਸੀਂ ਬਹੁਤ ਯੋਗ ਹਾਂ ਇਸ ਲਈ ਖੁਦਾ ਸਾਡੇ ਪਿੱਛੇ ਪਿਆ ਰਹਿੰਦਾ। ਨਹੀਂ, ਪਰਮੇਸ਼ਰ ਬਾਰ-ਬਾਰ ਸਾਨੂੰ ਮੌਕਾ ਦਿੰਦਾ ਹੈ ਕਿ ਜੋ ਤੁਹਾਨੂੰ ਸੇਵਾ ਸੌਂਪੀ ਗਈ ਹੈ ਉਹਨੂੰ ਤੁਸੀਂ ਹੀ ਪੂਰਾ ਕਰੋ, ਕਿਉਂਕਿ ਪਰਮੇਸ਼ਰ ਸਾਨੂੰ ਪਿਆਰ ਕਰਦਾ ਹੈ, ਉਹ ਖੁਦਾ ਸਾਨੂੰ ਪਿਆਰ ਕਰਦਾ ਹੈ, ਉਹ ਖੁਦਾ ਸਾਨੂੰ ਰੱਦ ਨਹੀਂ ਕਰਨਾ ਚਾਹੁੰਦਾ। ਉਹ ਰੱਦ ਕਰਨ ਤੋਂ ਪਹਿਲਾਂ ਸਾਨੂੰ ਬਹੁਤ ਸਾਰੇ ਢੇਰ ਸਾਰੇ ਮੌਕੇ ਦਿੰਦਾ ਹੈ, ਬਹੁਤ ਸਾਰਾ ਉਹ ਆਪਣਾ ਅਨੁਗ੍ਰਹਿ, ਆਪਣੀ ਦਇਆ, ਆਪਣੀ ਕਿਰਪਾ ਦਿਖਾਉਂਦਾ ਹੈ।
ਪਰ ਜੇ ਅਸੀਂ ਗੱਲ ਕਰਦੇ ਹਾਂ ਕਿ ਉਹਦੇ ਕੋਲ ਉਹਦੇ ਕੋਲ ਕੋਈ ਵਿਕਲਪ ਨਹੀਂ ਆ, ਤਾਂ ਇਹ ਸਾਡਾ ਇੱਕ ਬਹੁਤ ਵੱਡਾ ਕੀ ਇੱਕ ਵਹਿਮ ਆ। ਜਿਸ ਤਰ੍ਹਾਂ ਇਹਨਾਂ ਲੋਕਾਂ ਨੂੰ ਲੱਗਾ ਕਿ ਰਾਜਾ ਸ਼ਾਇਦ ਸਾਡੇ ਤੋਂ ਬਿਨਾਂ ਉਹਦਾ ਵਿਆਹ ਹੀ ਨਹੀਂ ਨੇਪਰੇ ਚੜ੍ਹੇਗਾ। ਉਹਨਾਂ ਨੂੰ ਲੱਗਾ ਕਿ ਸ਼ਾਇਦ ਰਾਜੇ ਦਾ ਵਿਆਹ ਹੀ ਸੁੰਨਾ ਪੈ ਜਾਣਾ ਸਾਡੇ ਤੋਂ ਬਿਨਾਂ, ਪਰ ਨਹੀਂ, ਉਹ ਘਰ ਲਿਖਿਆ ਮੇਲੀਆਂ ਨਾਲ ਕੀ ਹੋ ਗਿਆ? ਭਰ ਗਿਆ। ਉਸ ਪਰਮੇਸ਼ਰ ਲਈ ਆਪਣੇ ਘਰ ਨੂੰ ਭਰਨਾ, ਉਸ ਪਰਮੇਸ਼ਰ ਦੇ ਲਈ ਆਪਣੀ ਕਲੀਸਿਆ ਨੂੰ ਭਰਨਾ ਕੋਈ ਵੱਡੀ ਗੱਲ ਨਹੀਂ ਆ। ਪਰ ਫਿਰ ਵੀ ਉਹ ਸਾਨੂੰ ਪਿਆਰ ਕਰਦਾ, ਇਸ ਲਈ ਬਾਰ-ਬਾਰ ਸਾਨੂੰ ਮੌਕਾ ਦਿੰਦਾ, ਬਾਰ-ਬਾਰ ਆਪਣੇ ਸੱਦੇ ਨੂੰ ਸਾਡੇ ਤੱਕ ਕਰਦਾ, ਉਹ ਭੇਜਦਾ ਹੈ। ਇਸ ਲਈ ਅਸੀਂ ਕਦੀ ਵੀ ਇਸ ਘਮੰਡ 'ਚ ਨਾ ਆਈਏ ਕਿ ਅਸੀਂ ਨਹੀਂ ਕਰਾਂਗੇ ਤਾਂ ਸ਼ਾਇਦ ਇਹ ਖੁਦਾ ਦਾ ਕੰਮ ਰਹਿ ਜਾਏਗਾ। ਪਰਮੇਸ਼ਰ ਦਾ ਕੰਮ ਕਦੀ ਵੀ ਰੁਕਣ ਵਾਲਾ ਨਹੀਂ ਆ। ਅਗਰ ਤੁਹਾਨੂੰ ਮੌਕਾ ਦਿੱਤਾ ਗਿਆ, ਅਗਰ ਤੁਸੀਂ ਉਸ ਕੰਮ ਵਿੱਚ ਸਾਂਝੀ ਨਹੀਂ ਹੋਵੋਗੇ, ਤਾਂ ਖੁਦਾ ਤੁਹਾਡੀ ਇੱਕ ਦੀ ਜਗ੍ਹਾ ਦੇ ਉੱਤੇ ਪਰਮੇਸ਼ਰ ਚਾਰ ਵੀ ਖੜ੍ਹੇ ਕਰਨ ਦੀ ਸਾਮਰਥ ਰੱਖਦਾ ਹੈ। ਜੋ ਕੰਮ ਤੁਹਾਨੂੰ ਸੌਂਪਿਆ, ਅਗਰ ਤੁਸੀਂ ਨਹੀਂ ਕਰੋਗੇ ਤਾਂ ਖੁਦਾ ਤੁਹਾਡੇ ਤੋਂ ਵੀ ਬੈਟਰ, ਤੁਹਾਡੇ ਤੋਂ ਉੱਤਮ ਜਿਹੜੇ ਆ ਵਿਕਲਪ ਲਿਆ ਕੇ ਖੜ੍ਹਾ ਕਰ ਦੇਗਾ, ਜਿਹੜੇ ਤੁਹਾਡੇ ਤੋਂ ਵੀ ਉੱਪਰ, ਉਹ ਤੁਹਾਡੇ ਤੋਂ ਉੱਤਮ ਜਿਹੜੇ ਆ ਉਹ ਕੀ ਕਰਨਗੇ? ਉਹ ਸੇਵਾ ਕਰਕੇ ਦਿਖਾਉਣਗੇ। ਜਿਸ ਪ੍ਰਕਾਰ ਰਾਜਾ ਸ਼ਾਉਲ, ਜਿਸ ਸਮੇਂ ਖੁਦਾ ਨੇ ਉਸ ਨੂੰ ਖੜ੍ਹਾ ਕੀਤਾ, ਖੁਦਾ ਨੇ ਉਸ ਨੂੰ ਅਭਿਸ਼ੇਕ ਕੀਤਾ, ਖੁਦਾ ਖੁਦਾ ਨੇ ਉਸ ਨੂੰ ਇੱਕ ਸੇਵਾ ਸੌਂਪੀ ਇੱਕ ਰਾਜੇ ਦੀ ਕਿ ਹਾਂ, ਤੂੰ ਇਸ ਲੋਕ ਇਹਨਾਂ ਇਸਰਾਇਲ ਦੇ ਲੋਕਾਂ ਨੂੰ ਜੋ ਆ ਲੈ ਕੇ ਚੱਲਣਾ ਹੈ ਹੁਣ ਇੱਕ ਰਾਜਾ ਹੋ ਕੇ। ਪਰ ਜਿਸ ਸਮੇਂ ਉਸ ਉਸਨੇ ਆਪਣੇ ਉਸ ਅਭਿਸ਼ੇਕ ਦਾ ਉਸ ਮੁੱਲ ਨੂੰ ਨਹੀਂ ਜਾਣਿਆ, ਉਸਨੇ ਖੁਦਾ ਦੇ ਅਧੀਨ ਰਹਿ ਕੇ ਰਾਜ ਕਰਨ ਦੀ ਬਜਾਏ ਉਸਨੇ ਕੀ ਕੀਤਾ? ਆਪਣਾ ਹੀ ਮਨ ਮਰਜ਼ੀ ਦੇ ਨਾਲ ਕੁਝ ਫੈਸਲੇ ਲਏ। ਜਿਸ ਸਮੇਂ ਉਹਨੇ ਖੁਦਾ ਦੇ ਨਾਲ ਇੱਕ ਅੱਛਾ ਸੰਬੰਧ ਬਣਾ ਕੇ ਚੱਲਣਾ ਜ਼ਰੂਰੀ ਨਹੀਂ ਜਾਣਿਆ, ਸੋ ਖੁਦਾ ਨੇ ਉਸ ਨਾਲੋਂ ਕਿਤੇ ਉੱਤਮ, ਕਿਤੇ ਉੱਪਰ ਦਾ ਇੱਕ ਵਿਕਲਪ ਉਹਦੇ ਅੱਗੇ ਖੜ੍ਹਾ ਕੀਤਾ, ਦਾਊਦ, ਜਿਸਨੇ ਸ਼ਾਉਲ ਤੋਂ ਵੀ ਕਿਤੇ ਅੱਛਾ ਉਸਨੇ ਖੁਦਾ ਦੇ ਅੱਗੇ ਕੀਆ, ਇੱਕ ਰਾਜ ਵੀ ਕਰਕੇ ਦਿਖਾਇਆ ਔਰ ਉਸਨੇ ਇੱਕ ਅੱਛਾ ਖੁਦਾ ਦੇ ਨਾਲ ਇੱਕ ਸੰਬੰਧ ਵੀ ਸਥਾਪਿਤ ਕਰਕੇ ਦਿਖਾਇਆ। ਔਰ ਇਸ ਲਈ ਯਾਦ ਰੱਖੀਏ, ਸਾਡੇ ਤੋਂ ਕਿਤੇ ਉੱਪਰ, ਸਾਡੇ ਤੋਂ ਕਿਤੇ ਅੱਛੇ ਵਿਕਲਪ ਆ ਖੁਦਾ ਦੇ ਕੋਲ। ਸੋ ਇਸ ਲਈ ਕਦੀ ਇਸ ਘਮੰਡ ਵਿੱਚ ਅਸੀਂ ਨਾ ਆਈਏ ਕਿ ਅਗਰ ਸਾਨੂੰ ਬਾਰ-ਬਾਰ ਬਾਰ-ਬਾਰ ਇੱਕ ਮੌਕਾ ਦਿੱਤਾ ਜਾ ਰਿਹਾ ਤਾਂ ਸ਼ਾਇਦ ਸਾਡਾ ਕੋਈ ਵਿਕਲਪ ਨਹੀਂ ਆ, ਸਾਡੇ ਤੋਂ ਬਿਨਾਂ ਇਹ ਕੰਮ ਹੋਣਾ ਹੀ ਨਹੀਂ ਆ। ਇਸ ਲਈ ਪ੍ਰਭੂ ਦੇ ਵਚਨ 'ਚ ਲਿਖਿਆ ਆ, ਰਸੂਲਾਂ ਦੇ ਕਰਤੱਵ ਸਤਾਰਾਂ ਅਧਿਆਇ ਉਸ ਦਾ ਪੱਚੀ ਵਚਨ 'ਚ ਲਿਖਿਆ, ਅਤੇ ਨਾ ਕਿਸੇ ਚੀਜ਼ ਤੋਂ ਥੁੜ ਕੇ ਮਨੁੱਖਾਂ ਦੇ ਹੱਥੋਂ ਸੇਵਾ ਕਰਾਉਂਦਾ ਹੈ, ਕਿ ਜੋ ਆਪੇ ਸਭਨਾਂ ਨੂੰ ਜਿਊਣ ਸਵਾਸ ਅਤੇ ਸਭ ਕੁਝ ਦਿੰਦਾ ਹੈ। ਸੋ ਇੱਥੇ ਲਿਖਿਆ ਕਿ ਜੇ ਪਰਮੇਸ਼ਰ ਮਨੁੱਖਾਂ ਦੇ ਹੱਥੋਂ ਸੇਵਾ ਕਰਾਉਂਦਾ ਹੈ ਤੇ ਕਿਸੇ ਚੀਜ਼ ਤੋਂ ਥੁੜ ਕੇ ਨਹੀਂ ਕਰਾਉਂਦਾ। ਇਹ ਨਹੀਂ ਹੈ ਕਿ ਉਹਦੇ ਕੋਲ ਮਨੁੱਖਾਂ ਦੀ ਥੁੜ ਆ ਗਈ ਆ, ਇਸ ਲਈ ਉਹ ਸਾਡੇ ਮਗਰ ਪਿਆ ਆ। ਨਹੀਂ, ਉਹ ਖੁਦਾ ਪਿਆਰ ਕਰਦਾ ਹੈ, ਸਿਰਫ ਉਹ ਪਿਆਰ ਕਰਨ ਦੇ ਕਾਰਨ ਉਹ ਸਾਨੂੰ ਸਾਂਝੀ ਕਰਨਾ ਚਾਹੁੰਦਾ ਆ ਉਹ ਆਪਣੇ ਇਹਨਾਂ ਕੰਮਾਂ ਦੇ ਵਿੱਚ। ਇਸ ਕਰਕੇ ਜਦੋਂ ਵੀ ਖੁਦਾ ਸਾਨੂੰ ਮੌਕਾ ਦਿੰਦਾ ਹੈ, ਕੋਈ ਸੱਦਾ ਭੇਜਦਾ ਹੈ ਕਿ ਆਓ, ਜਿਸ ਸਮੇਂ ਉਹ ਸੇਵਾ ਦੇ ਲਈ ਸਾਨੂੰ ਮੌਕਾ ਦਿੰਦਾ ਹੈ, ਚਰਚ ਦੀ ਕਿਸੇ ਐਕਟੀਵਿਟੀ ਦੀ ਕੋਈ ਜ਼ਿੰਮੇਵਾਰੀ ਸਾਡੇ ਕੰਧੇ ਤੇ ਰੱਖਦਾ ਹੈ, ਤਾਂ ਉਸ ਦੇ ਲਈ ਖੁਦਾ ਦਾ ਧੰਨਵਾਦ ਕਰੋ ਔਰ ਜੋ ਤੁਹਾਡਾ ਹੰਡਰਡ ਪਰਸੈਂਟ ਹੈ, ਜੋ ਆਪਣੇ ਆਪ ਨੂੰ ਅਸੀਂ ਝੋਕ ਦੇਣਾ ਆ ਉਸ ਕੰਮ ਲਈ, ਉਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੇ ਲਈ, ਉਸ ਸੇਵਾ ਨੂੰ ਨਿਭਾਉਣ ਦੇ ਲਈ, ਉਸ ਕੰਮ ਨੂੰ ਪੂਰਨ ਤੌਰ ਤੇ, ਜਿਹਨੂੰ ਕਹਿ ਸਕਦੇ ਪੂਰਾ ਹੋਣ ਤੱਕ ਅਸੀਂ ਉਸ ਦੇ ਵਿੱਚ ਲੱਗੇ ਰਹਿਣਾ ਹੈ। ਇਹ ਸਾਡਾ ਸਮਰਪਣ ਅਸੀਂ ਖੁਦਾ ਦੇ ਅੱਗੇ ਪੇਸ਼ ਕਰਨਾ ਕਿ ਹੇ ਪ੍ਰਭੂ, ਅਗਰ ਤੁਸੀਂ ਮੈਨੂੰ ਅਗਰ ਇਹ ਮੌਕਾ ਦਿੱਤਾ ਆ ਤੇ ਪ੍ਰਭੂ ਮੈਂ ਇਸ ਮੌਕੇ ਨੂੰ ਕਦੀ ਵੀ ਵਿਅਰਥ ਨਹੀਂ ਜਾਣ ਦਊਂਗਾ। ਸੋ ਇਸ ਲਈ ਅਸੀਂ ਪਰਮੇਸ਼ਰ ਦੇ ਅੱਗੇ ਆਉਣਾ ਕਿ ਪ੍ਰਭੂ ਤੁਸੀਂ ਮੈਨੂੰ ਮੌਕਾ ਦਿੱਤਾ, ਇਸ ਲਈ ਨਹੀਂ ਕਿ ਮੈਂ ਯੋਗ ਹਾਂ, ਇਸ ਲਈ ਨਹੀਂ ਕਿ ਪ੍ਰਭੂ ਮੇਰੇ ਵਿੱਚ ਕੋਈ ਦੂਸਰਿਆਂ ਨਾਲੋਂ ਖੂਬੀ ਹੈ, ਨਹੀਂ ਪ੍ਰਭੂ ਮੈਂ ਸਭ ਆਸ-ਪਾਸ ਦੇ ਸਭ ਵਿਸ਼ਵਾਸੀਆਂ ਤੋਂ ਪ੍ਰਭੂ ਮੈਂ ਨਿਕੰਮਾ ਠਹਿਰਦਾ ਹਾਂ, ਪਰ ਫਿਰ ਵੀ ਇਹ ਤੁਹਾਡੀ ਕਿਰਪਾ, ਤੁਹਾਡੀ ਦਇਆ ਕਿ ਤੁਸੀਂ ਮੈਨੂੰ ਇਹ ਕੰਮ ਸੌਂਪਿਆ ਜਾਂ ਮੈਨੂੰ ਇਹ ਸੇਵਾ ਦਿੱਤੀ ਹੈ ਪ੍ਰਭੂ। ਜਿਸ ਪ੍ਰਕਾਰ ਇਸ ਵਿਆਹ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਿੰਨਾਂ ਨੂੰ ਹੁਣ ਬੁਲਾਇਆ ਗਿਆ, ਜਿਹੜੇ ਚੌਂਕਾਂ ਚੁਰਾਹਿਆਂ ਦੇ ਵਿੱਚ ਖੜ੍ਹੇ, ਜਿਨ੍ਹਾਂ ਲਈ ਰਾਜਾ ਕਹਿੰਦਾ ਤੁਸੀਂ ਜਾਓ, ਕੋਈ ਭਲਾ ਆ ਕੋਈ ਬੁਰਾ, ਚਾਹੇ ਕਿਸ ਤਰ੍ਹਾਂ ਦੇ ਵੀ ਲੋਕ ਆ, ਤੁਸੀਂ ਉਹਨਾਂ ਨੂੰ ਲੈ ਕੇ ਆਓ। ਔਰ ਕਈ ਵਾਰ ਕੀ ਹੁੰਦਾ ਆ ਕਿ ਇੱਕ ਉਹ ਵਿਅਕਤੀ ਜਦੋਂ ਤੱਕ ਤੇ ਉਹ ਚੌਂਕਾਂ ਚੁਰਾਹਿਆਂ 'ਚ ਖੜ੍ਹਾ ਆ, ਉਦੋਂ ਤੱਕ ਤੇ ਉਹ ਆਪਣਾ ਇੱਕ ਅਸਲ ਜੋ ਉਸ ਦੀ ਹੈਸੀਅਤ ਆ ਉਹਨੂੰ ਸਮਝਦਾ ਹੈ ਕਿ ਮੈਂ ਜੋ ਆ ਮੈਂ ਕਿੰਨਾ ਕੁ ਇੱਕ ਯੋਗ ਵਿਅਕਤੀ ਆ, ਉਹਨੂੰ ਪਤਾ ਹੁੰਦਾ ਹੈ। ਪਰ ਜਿਸ ਤਰ੍ਹਾਂ ਹੀ ਕੀ ਆ ਕਈ ਵਾਰੀ ਸਥਾਨ ਬਦਲਦਾ ਆ, ਸਥਿਤੀ ਬਦਲਦੀ ਆ, ਤਾਂ ਕਈ ਵਾਰੀ ਫਿਰ ਕੀ ਹੋ ਜਾਂਦਾ ਆ, ਅਸੀਂ ਆਪਣਾ ਪੁਰਾਣਾ ਟਾਈਮ ਨੂੰ ਕੀ ਹੋ ਜਾਂਦੇ ਆ, ਭੁੱਲ ਜਾਂਦੇ ਹਾਂ ਅਸੀਂ। ਅਗਰ ਸੋਚੋ ਇਹਨਾਂ ਚੌਂਕਾਂ ਚੁਰਾਹਿਆਂ 'ਚ ਖੜ੍ਹੇ ਲੋਕਾਂ ਨੂੰ ਜਦੋਂ ਕਿ ਰਾਜੇ ਨੇ ਯੋਗ ਬਣਾਇਆ, ਰਾਜੇ ਨੇ ਇਹਨਾਂ ਨੂੰ ਉਹ ਵਸਤਰ ਪਹਿਨਾਏ, ਵਿਆਹ ਵਾਲੇ ਵਸਤਰ ਪਹਿਨਾਏ, ਇਹਨਾਂ ਨੂੰ ਇੱਕ ਅੱਛੀਆਂ ਪੋਸ਼ਾਕਾਂ ਦਿੱਤੀਆਂ ਪਾਉਣ ਵਾਸਤੇ। ਹੁਣ ਜਦੋਂ ਇਹ ਮਹਿਲ 'ਚ ਆ ਗਏ, ਖੜ੍ਹੇ ਆ, ਔਰ ਅਗਰ ਬਾਹਰ ਅਗਰ ਕਿਸੇ ਨੂੰ ਦੇਖ ਰਹੇ ਆ, ਚੌਂਕਾਂ ਚੁਰਾਹਿਆਂ 'ਚ ਖੜ੍ਹਾ ਅਗਰ ਹੁਣ ਦੇਖ ਰਿਹਾ, ਅਗਰ ਸੋਚੋ ਅਗਰ ਇਹ ਉਹਨਾਂ ਦੇ ਅੱਗੇ ਘੁਮੰਡ ਕਰਨਗੇ ਕਿ ਅਸੀਂ ਤੇਰੇ ਤੋਂ ਉੱਤਮ ਆ, ਤੂੰ ਤੋਂ ਬਾਹਰ ਚੌਂਕਾਂ ਚੁਰਾਹਿਆਂ 'ਚ ਖੜ੍ਹਾ ਹੋਣ ਵਾਲਾ ਇੱਕ ਭ- ਬੁਰਾ ਭਲਾ ਵਿਅਕਤੀ ਹਾਂ, ਅਸੀਂ ਅਸੀਂ ਤਾਂ ਸ਼ਾਹੀ ਮਹਿਮਾਨ ਹਾਂ, ਅਸੀਂ ਸ਼ਾਹੀ ਲੋਕ ਹਾਂ, ਤਾਂ ਰਾਜਾ ਜੋ ਆ ਕਦੀ ਵੀ ਇਸ ਚੀਜ਼ ਨੂੰ ਪਸੰਦ ਨਹੀਂ ਕਰੇਗਾ ਕਿ ਹੇ ਮੂਰਖ ਇਨਸਾਨ, ਤੂੰ ਵੀ ਇਹਨਾਂ ਚੌਂਕਾਂ ਚੁਰਾਹਿਆਂ 'ਚ ਖੜ੍ਹਾ ਇੱਕ ਸੀ, ਜਦੋਂ ਤੱਕ ਮੈਂ ਤੈਨੂੰ ਵਸਤਰ ਨਹੀਂ ਪਹਿਨਾਏ ਉਦੋਂ ਤੱਕ ਤੂੰ ਵੀ ਇਹਨਾਂ ਵਿੱਚੋਂ ਹੀ ਇੱਕ ਸੀ, ਪਰ ਅੱਜ ਤੂੰ ਕੀ ਹੋ ਗਿਆ, ਭੁੱਲ ਗਿਆ ਆ।
ਅਗਰ ਇਸ ਤਰ੍ਹਾਂ ਦਾ ਇੱਕ ਵਿਅਕਤੀ ਬਿਹੇਵ ਕਰੇਗਾ ਤਾਂ ਉਸ ਸਮੇਂ ਰਾਜਾ ਕਦੀ ਵੀ ਉਹ ਤੋਂ ਖੁਸ਼ ਨਹੀਂ ਹੋਏਗਾ। ਪਰ ਉਸ ਸ਼ਾਹੀ ਮਹਿਲ 'ਚ ਖੜੇ ਹੁੰਦਿਆਂ, ਸ਼ਾਹੀ ਪੋਸ਼ਾਕ ਪਹਿਨਿਆਂ, ਉਸ ਵਿਅਕਤੀ ਨੇ ਹਰ ਸਮੇਂ ਯਾਦ ਰੱਖਣਾ ਕਿ ਮੈਂ ਐਕਚੁਅਲ 'ਚ ਕੀ ਸੀਗਾ। ਐਕਚੁਅਲ 'ਚ ਮੈਂ ਇੱਕ ਚੌਂਕਾਂ ਚੁਰਾਹਿਆਂ 'ਚ ਖੜਾ ਇੱਕ ਭਲਾ ਬੁਰਾ ਵਿਅਕਤੀ ਸੀਗਾ। ਮੇਰੇ ਵਸਤਰ ਇਸ ਤਰ੍ਹਾਂ ਦੇ ਨਹੀਂ ਸੀ ਜਿਹੜੇ ਮੈਂ ਹੁਣ ਵਿਆਹ 'ਚ ਪਾ ਕੇ ਖੜਾ ਆ। ਇਹ ਰਾਜੇ ਨੇ ਮੈਨੂੰ ਪ੍ਰੋਵਾਈਡ ਕੀਤੇ ਆ, ਰਾਜੇ ਨੇ ਮੈਨੂੰ ਦਿੱਤੇ ਆ, ਤੋ ਇਸ ਲਈ ਮੈਂ ਇਸ ਮਹਿਲ 'ਚ ਮਹਿਲ ਦਾ ਇੱਕ ਹਿੱਸਾ ਆ। ਔਰ ਇਸ ਸੋਚ ਦੇ ਨਾਲ ਜਦੋਂ ਉਹ ਬਾਹਰ ਚੌਂਕਾਂ ਚੁਰਾਹਿਆਂ 'ਚ ਅਗਰ ਖੜਿਆ ਕਿਸੇ ਨੂੰ ਦੇਖ ਰਿਹਾ ਆ, ਤਾਂ ਉਹ ਯਾਦ ਰੱਖੇਗਾ ਕਿ ਮੈਂ ਵੀ ਇਹਨਾਂ ਵਿੱਚੋਂ ਇੱਕ ਸੀ, ਮੈਂ ਇਹਨਾਂ ਨਾਲੋਂ ਉੱਤਮ ਨਹੀਂ ਆ, ਮੈਂ ਵੀ ਇਹਨਾਂ ਚੋਂ ਹੀ ਇੱਕ ਸੀਗਾ। ਅਗਰ ਮੈਂ ਅੱਜ ਇਹਨਾਂ ਤੋਂ ਉੱਤਮ ਨਜ਼ਰ ਆ ਰਿਹਾ ਹਾਂ ਤਾਂ ਸਿਰਫ ਰਾਜੇ ਦੀ ਬਦੌਲਤ, ਸਿਰਫ ਰਾਜੇ ਨੇ ਮੈਨੂੰ ਬੁਲਾਇਆ, ਰਾਜੇ ਨੇ ਮੈਨੂੰ ਪ੍ਰੋਵਾਈਡ ਕੀਤਾ, ਮੁਹੱਈਆ ਕੀਤਾ। ਉਹ ਕੱਪੜਾ ਲੀੜਾ ਜੋ ਪਹਿਨ ਕੇ ਅੱਜ ਮੈਂ ਉੱਤਮ ਨਜ਼ਰ ਆ ਰਿਹਾ, ਉਹ ਰਾਜੇ ਨੇ ਦਿੱਤਾ ਹੈ ਮੈਨੂੰ। ਇਸ ਲਈ ਉਹ ਕਦੀ ਘੁਮੰਡ ਨਹੀਂ ਕਰੇਗਾ ਉਸ ਸ਼ਾਹੀ ਮਹਿਲ 'ਚ ਹੋਣ ਤੇ ਔਰ ਅੱਛੇ ਵਸਤਰ ਪਹਿਨੇ ਹੋਣ ਤੇ, ਉਹ ਅੱਛਾ ਨਜ਼ਰ ਜੋ ਆ ਰਿਹਾ ਆ ਉਹ 'ਤੇ ਕਦੀ ਘੁਮੰਡ ਨਹੀਂ ਕਰੇਗਾ। ਜਦੋਂ ਯਾਦ ਰੱਖੇਗਾ ਮੈਂ ਚੌਂਕਾਂ ਚੁਰਾਹਿਆਂ 'ਚੋਂ ਲਿਆਂਦਾ ਗਿਆ, ਚੌਂਕਾਂ ਚੁਰਾਹਿਆਂ 'ਚ ਭਲਾ ਬੁਰਾ ਵਿਅਕਤੀ ਸੀ ਮੈਂ, ਇਸ ਰਾਜੇ ਦੀ ਕਿਰਪਾ ਦਇਆ ਹੋਈ ਜਦੋਂ ਕਿ ਮੈਨੂੰ ਉਹਨੇ ਇਸ ਲਾਇਕ ਬਣਾ ਦਿੱਤਾ। ਉਹਨੇ ਆਪਣੀ ਕਿਰਪਾ ਦਇਆ ਦੇ ਅਨੁਸਾਰ, ਮੈਂ ਕੋਈ ਬਲੱਡ ਰਿਲੇਸ਼ਨ ਨਹੀਂ ਰੱਖਦਾ ਇਹਦੇ ਨਾਲ, ਮੈਂ ਇਹਦਾ ਕੋਈ ਖੂਨ ਦਾ ਰਿਸ਼ਤੇਦਾਰ ਨਹੀਂ ਹਾਂ, ਮੈਂ ਮੈਂ ਇਸ ਦਾ ਕੋਈ ਸਾਕ ਸੰਬੰਧੀ ਨਹੀਂ, ਬਲਕਿ ਇਸ ਤੋਂ ਕਿਤੇ ਦੂਰ ਸੀ ਮੈਂ, ਪਰ ਇਸ ਦੀ ਕਿਰਪਾ ਦਇਆ ਨੇ ਮੈਨੂੰ ਅੱਜ ਇਸ ਮਹਿਲ ਦਾ ਹਿੱਸਾ ਬਣਾਇਆ। ਇਸ ਸੋਚ ਨਾਲ ਉਹ ਕਦੀ ਘਮੰਡੀ ਨਹੀਂ ਹੋਏਗਾ। ਉਹ ਕਦੀ ਬਾਹਰ ਖੜੇ ਕਿਸੇ ਗਰੀਬ ਵਿਅਕਤੀ ਨੂੰ ਦੇਖੇਗਾ ਤਾਂ ਉਹਨੂੰ ਤੁੱਛ ਨਹੀਂ ਜਾਣੇਗਾ। ਸੋ ਇਸ ਲਈ ਪ੍ਰਭੂ ਦਾ ਵਚਨ 'ਚ ਲਿਖਿਆ ਆ, ਪਹਿਲਾ ਕੁਰਿੰਥੀਆਂ ਚਾਰ ਅਧਿਆਏ ਉਸ ਦਾ ਸੱਤ ਵਚਨ ਦੇ ਵਿੱਚ ਲਿਖਿਆ, ਕਿਉਂ ਜੋ ਤੈਨੂੰ ਦੂਏ ਤੋਂ ਭਿੰਨ ਕੌਣ ਕਰਦਾ ਹੈ ਅਤੇ ਤੇਰੇ ਕੋਲ ਕੀ ਹੈ ਜੋ ਤੂੰ ਦੂਏ ਤੋਂ ਨਹੀਂ ਲਿਆ? ਪਰ ਜੇ ਤੈਂ ਲਿਆ ਵੀ ਦੂਏ ਤੋਂ ਤਾਂ ਅਭਿਮਾਨ ਕਾਹਨੂੰ ਕਰਦਾ ਹੈ ਭਈ ਜਾਣੀਦਾ ਲਿਆ ਹੀ ਨਹੀਂ। ਸੋ ਇਹ ਇੱਕ ਵਚਨ ਆ ਜੋ ਸਾਨੂੰ ਘਮੰਡ ਤੋਂ ਬਚਾਏ ਰੱਖਣ ਲਈ ਆ। ਇਸ ਜਗ੍ਹਾ ਤੇ ਪੌਲੁਸ ਜੋ ਆ ਉਹਨਾਂ ਲੋਕਾਂ ਨੂੰ ਥੋੜਾ ਸੁਚੇਤ ਕਰ ਰਿਹਾ ਹੈ ਜਿਹੜੇ ਆਪਣੇ ਆਪ ਨੂੰ ਉੱਤਮ ਔਰ ਦੂਜਿਆਂ ਨੂੰ ਤੁੱਛ ਸਮਝਣ ਵਾਲੀ ਇੱਕ ਸੋਚ ਰੱਖਦੇ ਆ। ਉਹ ਕਹਿੰਦਾ ਕਿ ਤੈਨੂੰ ਦੂਸਰੇ ਤੋਂ ਭਿੰਨ ਕੌਣ ਕਰਦਾ ਹੈ? ਮਤਲਬ ਤੂੰ ਆਪਣੀ ਯੋਗਤਾ ਜਾਂ ਆਪਣੇ ਦਮ ਤੇ ਤੂੰ ਦੂਜੇ ਤੋਂ ਉੱਤਮ ਨਹੀਂ ਹੋ ਗਿਆ, ਬਲਕਿ ਉਹ ਕਹਿੰਦਾ ਕਿ ਖੁਦਾ ਨੇ ਹੀ ਤੈਨੂੰ ਦੂਸਰੇ ਤੋਂ ਭਿੰਨ ਕੀਤਾ ਆ। ਉਹ ਕਹਿੰਦਾ ਤੇਰੇ ਕੋਲ ਕੀ ਹੈ ਜੋ ਤੈਂ ਦੂਏ ਤੋਂ ਨਹੀਂ ਲਿਆ? ਵੀ ਜੇ ਤੇਰੇ ਕੋਲ ਕੁਝ ਵੀ ਆ, ਅਗਰ ਤੇਰੇ ਕੋਲ ਬੁੱਧੀ ਆ, ਤੇਰੇ ਕੋਲ ਗਿਆਨ ਆ, ਤੇਰੇ ਕੋਲ ਸਮਝ ਆ, ਅਗਰ ਤੈਨੂੰ ਲੱਗਦਾ ਕਿ ਤੇਰੇ ਕੋਲ ਕੋਈ ਵੀ ਐਸਾ ਹੁਨਰ ਆ ਜਿਸ ਦੇ ਨਾਲ ਤੂੰ ਦੂਸਰੇ ਤੋਂ ਉੱਤਮ ਆਪਣੇ ਆਪ ਨੂੰ ਸਮਝਦਾ ਆ, ਦੂਸਰੇ ਕੋਲ ਨਹੀਂ ਆ, ਤਾਂ ਕਹਿੰਦਾ ਉਹ ਵੀ ਤੇਰਾ ਨਹੀਂ ਆ, ਤੇਰੇ ਕੋਲ ਐਸਾ ਕੁਛ ਨਹੀਂ ਆ ਜਿਹੜਾ ਤੂੰ ਦੂਸਰੇ ਤੋਂ ਨਹੀਂ ਲਿਆ। ਤੂੰ ਆਪਣੇ ਆਪ 'ਚ ਕੁਛ ਵੀ ਐਸੀ ਚੀਜ਼ ਨਹੀਂ ਉਤਪੰਨ ਕੀਤੀ। ਹਰ ਚੀਜ਼ ਤੈਨੂੰ ਖੁਦਾ ਨੇ ਸੌਂਪੀ ਆ, ਖੁਦਾ ਨੇ ਤੈਨੂੰ ਦਿੱਤੀ ਆ। ਇਸ ਲਈ ਤੂੰ ਇਹ ਮਤ ਸੋਚ ਕਿ ਇਹ ਤੇਰੀ ਆ ਜਾਂ ਤੂੰ ਆਪਣੇ ਦਮ ਤੇ ਨਹੀਂ ਕਮਾਈ, ਖੁਦਾ ਨੇ ਤੈਨੂੰ ਸੌਂਪੀ ਆ। ਜੇ ਕੋਈ ਕਹੇ ਕਿ ਮੈਂ ਮਿਹਨਤ ਕਰਕੇ ਪਾਈ ਆ, ਤਾਂ ਮਿਹਨਤ ਕਰਨ ਦਾ ਬਲ ਵੀ ਤੈਨੂੰ ਖੁਦਾ ਨੇ ਦਿੱਤਾ, ਉਹ ਹੁਨਰ ਤੈਨੂੰ ਖੁਦਾ ਨੇ ਦਿੱਤਾ। ਅਗਰ ਖੁਦਾ ਸਾਡੀ ਬੁੱਧੀ ਨੂੰ ਅਗਰ ਫੇਲ ਕਰ ਦੇ, ਤਾਂ ਅਸੀਂ ਆਪਣੀ ਯੋਗਤਾ ਦੇ ਨਾਲ ਅਸੀਂ ਇੱਕ ਕਦਮ ਵੀ ਚੱਲ ਨਹੀਂ ਸਕਾਂਗੇ। ਇਸ ਲਈ ਉਹ ਕਹਿੰਦਾ, ਪਰ ਜੇ ਤੈਂ ਲਿਆ ਵੀ ਦੂਏ ਤੋਂ ਤਾਂ ਅਭਿਮਾਨ ਕਾਹਨੂੰ ਕਰਦਾ ਹੈ ਭਈ ਜਾਣੀਦਾ ਲਿਆ ਹੀ ਨਹੀਂ। ਮਤਲਬ ਤੂੰ ਇੰਨਾ ਨੀਵਾਂ ਹੋ ਕੇ ਚੱਲ, ਇੰਨੀ ਜ਼ਿਆਦਾ ਹਲੀਮੀ, ਇੰਨਾ ਜ਼ਿਆਦਾ ਆਪਣੇ ਆਪ 'ਚ ਹਲੀਮ ਰਹਿ ਕਿ ਜਿਸ ਤਰ੍ਹਾਂ ਤੇਰੇ ਕੋਲ ਕੋਈ ਹੁਨਰ ਹੈ ਹੀ ਨਹੀਂ ਆ। ਤੂੰ ਦੂਸਰੇ ਦੇ ਨਾਲ ਜਦੋਂ ਤੂੰ ਬੈਠਦਾ ਆ ਜਿਹਦੇ ਕੋਲ ਕੋਈ ਹੁਨਰ ਨਹੀਂ ਆ, ਉਹਦੇ ਕੋਲ ਕੋਈ ਖੂਬੀ ਨਹੀਂ ਆ। ਅਗਰ ਤੈਨੂੰ ਗਾਉਣਾ ਆਉਂਦਾ ਹੈ ਚਰਚ ਦੇ ਵਿੱਚ, ਦੂਸਰੇ ਨੂੰ ਨਹੀਂ ਆਉਂਦਾ। ਅਗਰ ਤੈਨੂੰ ਕੋਈ ਸਾਜ਼ ਵਜਾਉਣਾ ਆਉਂਦਾ ਹੈ, ਦੂਸਰੇ ਨੂੰ ਨਹੀਂ ਆਉਂਦਾ। ਅਗਰ ਤੈਨੂੰ ਕੋਈ ਵਚਨ ਦਾ ਬਹੁਤ ਗਿਆਨ ਆ, ਦੂਸਰੇ ਨੂੰ ਨਹੀਂ ਆ, ਤਾਂ ਤੂੰ ਦੂਸਰੇ ਲਾਗੇ, ਉਹ ਕਹਿੰਦਾ ਜਦੋਂ ਤੂੰ ਬੈਠਦਾ ਆ ਤਾਂ ਤੂੰ ਇਸ ਤਰ੍ਹਾਂ ਬੈਠ ਜਿਸ ਤਰ੍ਹਾਂ ਤੇਰੇ ਕੋਲ ਵੀ ਕੋਈ ਖੂਬੀ ਨਹੀਂ ਆ। ਮਤਲਬ ਕੋਈ ਘਮੰਡ ਨਾ ਕਰ। ਔਰ ਜੇ ਤੈਨੂੰ ਲੱਗਦਾ ਹੈ ਕਿ ਕੁਛ ਹੈਗਾ ਆ, ਤਾਂ ਯਾਦ ਰੱਖ ਤੈਨੂੰ ਉਹ ਦੂਸਰੇ ਤੋਂ ਮਿਲਿਆ ਆ, ਪਰਮੇਸ਼ਰ ਤੋਂ ਮਿਲਿਆ ਆ। ਔਰ ਜੇ ਪਰਮੇਸ਼ਰ ਦੇ ਸਕਦਾ ਤਾਂ ਉਹ ਆਪ ਵਾਪਸ ਵੀ ਲੈ ਸਕਦਾ ਹੈ। ਇਸ ਲਈ ਰਾਜਾ ਜਦੋਂ ਇਹਨਾਂ ਚੌਂਕਾਂ ਚੁਰਾਹਿਆਂ ਚੋਂ ਬੁਲਾ ਰਿਹਾ ਹੈ, ਤਾਂ ਉਸ ਵਕਤ ਹਰ ਉਸ ਵਿਅਕਤੀ ਨੇ ਸ਼ਾਹੀ ਮਹਿਲ 'ਚ ਆ ਕੇ ਰਾਜੇ ਨਾਲ ਬੈਠ ਕੇ ਉੱਥੇ ਵੀ ਉਹਨੇ ਯਾਦ ਰੱਖਣਾ ਕਿ ਉਹਦਾ ਪਹਿਲਾ ਹਾਲ ਕੀ ਸੀਗਾ। ਉੱਥੇ ਆ ਕੇ ਉਹਨੇ ਅਗਰ ਉਹ ਆਪਣੇ ਪਹਿਲੇ ਹਾਲ ਨੂੰ ਚੇਤੇ ਨਹੀਂ ਰੱਖੇਗਾ, ਆਪਣੇ ਪਹਿਲੇ ਵਕਤ ਨੂੰ, ਪਹਿਲੀ ਸਥਿਤੀ ਨੂੰ ਯਾਦ ਨਹੀਂ ਰੱਖੇਗਾ, ਤਾਂ ਉਹ ਘਮੰਡੀ ਹੋ ਸਕਦਾ ਆ, ਉਹ ਘਮੰਡੀ ਹੋ ਜਾਏਗਾ। ਉਹ ਦੂਸਰਿਆਂ ਨੂੰ ਆਪਣੇ ਤੋਂ ਤੁੱਛ ਸਮਝੇਗਾ ਔਰ ਆਪਣੇ ਆਪ ਨੂੰ ਦੂਸਰਿਆਂ ਤੋਂ ਉੱਤਮ ਸਮਝੇਗਾ। ਔਰ ਇਸ ਲਈ ਪ੍ਰਭੂ ਦਾ ਦਾਸ ਪੌਲੁਸ ਜੋ ਆ ਅਫਸੀਆਂ ਦੋ ਅਧਿਆਏ ਉਸ ਦੀ ਗਿਆਰਾਂ ਆਇਤ ਵਿੱਚ ਲਿਖਦਾ, ਇਸ ਲਈ ਚੇਤੇ ਕਰੋ ਭਈ ਅੱਗੇ ਤੁਸੀਂ ਸਰੀਰ ਦੇ ਸਰਬੰਧ ਕਰਕੇ ਪਰਾਈਆਂ ਕੌਮਾਂ ਦੇ ਲੋਕ ਸੀ ਅਤੇ ਉਹਨਾਂ ਤੋਂ ਜਿਨ੍ਹਾਂ ਦੀ ਸੁੰਨਤ ਸਰੀਰ ਵਿੱਚ ਹੱਥਾਂ ਨਾਲ ਕੀਤੀ ਹੋਈ ਹੈ ਅਸੁੰਨਤੀ ਅਖਵਾਉਂਦੇ ਸੋ। ਇਸ ਜਗ੍ਹਾ ਤੇ ਪੌਲੁਸ ਜੋ ਆ ਕਹਿੰਦਾ ਚੇਤੇ ਕਰੋ, ਮਤਲਬ ਅੱਜ ਤੁਸੀਂ ਮਸੀਹੀ ਹੋ, ਅੱਜ ਤੁਸੀਂ ਖੁਦਾ ਦੇ ਲੋਕ ਹੋ, ਖੁਦਾ ਦੀ ਪਰਜਾ ਹੋ, ਪਰ ਕਹਿੰਦਾ ਚੇਤੇ ਕਰੋ। ਕਿਉਂ ਚੇਤੇ ਕਰਾ ਰਿਹਾ ਪੌਲੁਸ? ਉਹਨਾਂ ਨੂੰ ਦੋਸ਼ੀ ਸਾਬਤ ਕਰਨ ਲਈ ਨਹੀਂ, ਉਹਨਾਂ ਨੂੰ ਦੋਸ਼ੀ ਠਹਿਰਾਉਣ ਵਾਸਤੇ ਨਹੀਂ ਕਹਿ ਰਿਹਾ ਕਿ ਚੇਤੇ ਕਰੋ। ਉਹ ਇਸ ਲਈ ਕਹਿ ਰਿਹਾ ਕਿ ਕਿਤੇ ਤੁਸੀਂ ਘਮੰਡੀ ਨਾ ਹੋ ਜਾਓ, ਕਿਤੇ ਤੁਸੀਂ ਭੁੱਲ ਨਾ ਜਾਓ ਆਪਣੇ ਪਹਿਲੇ ਹਾਲਾਤਾਂ ਨੂੰ।
ਅਗਰ ਅਸੀਂ ਪਹਿਲੇ ਹਾਲਾਤਾਂ ਨੂੰ ਯਾਦ ਰੱਖਾਂਗੇ ਕਿ ਇੱਕ ਸਮਾਂ ਸੀ ਜਦੋਂ ਅਸੀਂ ਵੀ ਪਾਪ ਦੀ ਦਲਦਲ 'ਚ ਧਸੇ ਹੋਏ ਸੀ, ਇੱਕ ਸਮਾਂ ਸੀ ਜਦੋਂ ਅਸੀਂ ਵੀ ਪਾਪ ਦੇ ਗੁਲਾਮ ਸੀ, ਅਸੀਂ ਵੀ ਕੁਝ ਚੀਜ਼ਾਂ ਦੇ ਅਧੀਨ ਸੀਗੇ, ਅਗਰ ਯਾਦ ਰੱਖਾਂਗੇ ਤਾਂ ਅਸੀਂ ਉਹਨਾਂ ਲੋਕਾਂ ਦੇ ਹਾਲਾਤਾਂ ਨੂੰ, ਉਹਨਾਂ ਲੋਕਾਂ ਦੀ ਸਥਿਤੀ ਨੂੰ ਅਸੀਂ ਬੜੀ ਆਸਾਨੀ ਦੇ ਨਾਲ ਮਹਿਸੂਸ ਕਰ ਸਕਦੇ ਹਾਂ, ਉਹਨਾਂ ਨੂੰ ਸਮਝ ਸਕਦੇ ਹਾਂ ਕਿ ਅਗਰ ਇੱਕ ਵਿਅਕਤੀ ਬੋਲਦਾ ਕਿ ਮੈਂ ਚੱਲਣਾ ਚਾਹੁੰਦਾ ਪਰ ਮੈਂ ਚੱਲ ਨਹੀਂ ਪਾ ਰਿਹਾ, ਤਾਂ ਅਸੀਂ ਕਦੀ ਵੀ ਉਹਨੂੰ ਤੁੱਛ ਨਹੀਂ ਸਮਝਾਂਗੇ ਕਿ ਤੂੰ ਪਖੰਡ ਕਰ ਰਿਹਾ, ਤੂੰ ਨਾਟਕ ਕਰ ਰਿਹਾ। ਨਹੀਂ, ਅਸੀਂ ਸਮਝਾਂਗੇ ਕਿ ਹਾਂ, ਇੱਕ ਵਕਤ ਐਸਾ ਸੀ ਜਦੋਂ ਅਸੀਂ ਵੀ ਕਹਿੰਦੇ ਸੀ ਅਸੀਂ ਚੱਲਣਾ ਚਾਹੁੰਦੇ ਹਾਂ ਪਰ ਅਸੀਂ ਚੱਲ ਨਹੀਂ ਪਾਉਂਦੇ, ਅਸੀਂ ਉੱਠਣਾ ਚਾਹੁੰਦੇ ਹਾਂ, ਅਸੀਂ ਖੜ੍ਹੇ ਹੋਣਾ ਚਾਹੁੰਦੇ ਪਰ ਉੱਠ ਨਹੀਂ ਪਾਉਂਦੇ, ਕਿਉਂਕਿ ਅਸੀਂ ਵੀ ਇਹਨਾਂ ਹਾਲਾਤਾਂ 'ਚੋਂ ਕੀ ਆ ਗੁਜ਼ਰੇ ਹਾਂ। ਪਰ ਜੇ ਅਸੀਂ ਆਪਣੇ ਹਾਲਾਤਾਂ ਨੂੰ ਭੁੱਲ ਜਾਵਾਂਗੇ, ਉਸ ਸਮੇਂ ਨੂੰ ਭੁੱਲ ਜਾਵਾਂਗੇ, ਤਾਂ ਜਦੋਂ ਕੋਈ ਕਹੇਗਾ ਜੀ ਅਸੀਂ ਤਾਂ ਚੱਲਣਾ ਚਾਹੁੰਦੇ ਹਾਂ ਪਰ ਚੱਲ ਨਹੀਂ ਪਾਉਂਦੇ, ਤਾਂ ਬੜੀ ਆਸਾਨੀ ਨਾਲ ਲੋਕ ਬੋਲ ਦਿੰਦੇ ਆ ਤੂੰ ਪਖੰਡ ਕਰਦਾ, ਤੂੰ ਨਾਟਕ ਕਰਦਾ, ਸਭ ਡਰਾਮੇਬਾਜ਼ੀ ਆ, ਤੂੰ ਚੱਲਣਾ ਹੀ ਨਹੀਂ ਚਾਹੁੰਦਾ। ਉਸ ਇਨਸਾਨ ਦੀ ਫੀਲਿੰਗ ਨੂੰ, ਉਸ ਦੀ ਪਰਿਸਥਿਤੀ, ਉਹਦੇ ਹਾਲਾਤ ਨੂੰ ਅਸੀਂ ਸਮਝ ਨਹੀਂ ਪਾਉਂਦੇ, ਕਿਉਂਕਿ ਇੱਕ ਵਿਅਕਤੀ ਗਰਾਊਂਡ 'ਤੇ ਦੌੜ ਰਿਹਾ ਹੈ, ਸੜਕ 'ਤੇ ਦੌੜ ਰਿਹਾ ਹੈ, ਇੱਕ ਪੱਕੇ ਸਥਾਨ 'ਤੇ ਦੌੜ ਰਿਹਾ ਹੈ, ਸ਼ੂਜ਼ ਪਾ ਕੇ ਦੌੜ ਰਿਹਾ, ਅੱਛਾ ਇੱਕ ਸਹੂਲੀਅਤ ਨਾਲ, ਔਰ ਇੱਕ ਵਿਅਕਤੀ ਦਲਦਲ 'ਚ ਆ, ਚਿੱਕੜ 'ਚ ਆ, ਖੁੱਬਣ 'ਚ ਆ। ਉਹਨਾਂ ਦੋਨਾਂ ਦੇ ਹਾਲਾਤ ਜਿਹੜੇ ਉਹ ਵੱਖ-ਵੱਖ ਆ। ਅਗਰ ਇੱਕ ਵਿਅਕਤੀ ਸੜਕ 'ਤੇ ਆ, ਗਰਾਊਂਡ 'ਤੇ ਆ, ਉਹ ਜੰਪ ਕਰ ਰਿਹਾ, ਔਰ ਅਗਰ ਇੱਕ ਚਿੱਕੜ ਵਾਲੇ ਨੂੰ ਬੋਲੇ, ਦਲਦਲ 'ਚ ਧਸੇ ਨੂੰ, ਤੂੰ ਵੀ ਮੇਰੇ ਵਾਂਗੂ ਜੰਪ ਕਰ, ਤੂੰ ਵੀ ਮੇਰੇ ਵਾਂਗੂ ਭੁੜਕ, ਮੇਰੇ ਵਾਂਗੂ ਦੌੜ, ਮੇਰੇ ਵਾਂਗੂ, ਤਾਂ ਉਹ ਵਿਅਕਤੀ ਕਰ ਨਹੀਂ ਪਾਏਗਾ। ਤੇ ਜਿਹੜਾ ਸੜਕ 'ਤੇ ਖੜ੍ਹਾ ਆ, ਜਿਹੜਾ ਔਨ ਗਰਾਊਂਡ ਜੋ ਖੜ੍ਹਾ ਆ, ਇੱਕ ਅੱਛੇ ਸਥਾਨ 'ਤੇ ਖੜ੍ਹਾ ਆ, ਉਹ ਉਹਦੇ ਲਈ ਬੜੀ ਆਸਾਨੀ ਨਾਲ ਕੀ ਕਰ ਸਕਦਾ, ਤੂੰ ਪਖੰਡ ਕਰ ਰਿਹਾ, ਤੂੰ ਡਰਾਮੇਬਾਜ਼ੀ ਕਰ ਰਿਹਾ, ਤੂੰ ਚਾਹੁੰਦਾ ਹੀ ਨਹੀਂ ਆ। ਪਰ ਜਿਹੜਾ ਚਿੱਕੜ 'ਚ ਖੁੱਭਿਆ ਉਹ ਵਿਅਕਤੀ ਕੀ ਕਰੇਗਾ? ਉਹ ਵਿਅਕਤੀ ਉਹਨੂੰ ਦੱਸੇਗਾ, ਉਹਨੂੰ ਆਪਣੀ ਮਜਬੂਰੀ ਦੱਸੇਗਾ, ਆਪਣੇ ਹਾਲਾਤ ਤੋਂ ਜਾਣੂ ਕਰਨ ਦੀ ਕੋਸ਼ਿਸ਼ ਕਰੇਗਾ ਕਿ ਦੇਖ ਮੈਂ, ਮੇਰੇ ਹਾਲਾਤ ਕੁਝ ਇਸ ਤਰ੍ਹਾਂ। ਪਰ ਜੇ ਉਹ ਵਿਅਕਤੀ ਯਾਦ ਰੱਖੇਗਾ ਕਿ ਮੈਂ ਵੀ ਇੱਕ ਸਮੇਂ ਉਸ ਦਲਦਲ 'ਚ ਸੀ, ਉਸ ਚਿੱਕੜ ਦੀ ਖੁੱਬਣ 'ਚ ਸੀ, ਉਸ ਸਮੇਂ ਮੈਂ ਵੀ ਇਸ ਤਰ੍ਹਾਂ ਕੋਸ਼ਿਸ਼ ਕਰਦਾ ਸੀ, ਨਹੀਂ ਸੀ ਉੱਠਿਆ ਜਾਂਦਾ, ਨਹੀਂ ਸੀ ਭੁੜਕਿਆ ਜਾਂਦਾ, ਨਹੀਂ ਦੌੜਿਆ ਜਾਂਦਾ ਸੀ, ਤਾਂ ਉਹ ਸਮਝ ਸਕਦਾ ਹੈ ਆਸਾਨੀ ਨਾਲ ਕਿ ਹਾਂ, ਉਹ ਪ੍ਰਾਰਥਨਾ ਕਰੇਗਾ, ਉਹ ਉਹਦੇ ਲਈ ਕੁਛ ਕਰੇਗਾ, ਮਦਦ ਕਰੇਗਾ ਕਿ ਕਿਸ ਤਰ੍ਹਾਂ ਪਹਿਲੋਂ ਇਹਨੂੰ ਚਿੱਕੜ 'ਚੋਂ ਕੱਢਿਆ ਜਾਵੇ ਤਾਂ ਕਿ ਮੇਰੇ ਵਰਗੇ ਹਾਲਾਤਾਂ 'ਚ ਆ ਜੇ, ਤਾਂ ਫਿਰ ਇਹ ਮੇਰੇ ਵਾਂਗੂ ਆਸਾਨੀ ਨਾਲ ਚੱਲੇਗਾ, ਮੇਰੇ ਵਾਂਗੂ ਆਸਾਨੀ ਨਾਲ ਦੌੜੇਗਾ। ਸੋ ਇਸ ਲਈ ਬੜਾ ਆਸਾਨ ਹੋ ਜਾਂਦਾ ਹੈ ਦੂਸਰਿਆਂ ਨੂੰ ਕ੍ਰਿਟੀਸਾਈਜ਼ ਕਰਨਾ, ਦੂਸਰਿਆਂ ਨੂੰ ਇਹ ਬੋਲਣਾ ਕਿ ਤੂੰ ਤਾਂ ਸਿਰਫ ਡਰਾਮਾ ਹੀ ਕਰ ਰਿਹਾ ਹੈ, ਕਿਉਂਕਿ ਸਾਨੂੰ ਲੱਗਦਾ ਜੇ ਅਸੀਂ ਆਸਾਨੀ ਨਾਲ ਪ੍ਰਾਰਥਨਾ ਅੱਜ ਕਰ ਰਹੇ ਹਾਂ, ਆਸਾਨੀ ਨਾਲ ਵਚਨ ਪੜ੍ਹ ਰਹੇ ਹਾਂ, ਆਸਾਨੀ ਦੇ ਨਾਲ ਅਸੀਂ ਚਰਚ ਜਾ ਰਹੇ ਹਾਂ, ਸਭ ਕੁਛ ਕਰ ਰਹੇ ਹਾਂ, ਤਾਂ ਤੂੰ ਵੀ ਆਸਾਨੀ ਨਾਲ ਹੀ ਕਰ ਸਕਦਾ। ਨਹੀਂ, ਤੁਹਾਡੇ ਔਰ ਉਹਦੇ ਹਾਲਾਤਾਂ ਦਾ ਫਰਕ ਤੁਹਾਨੂੰ ਸਮਝ ਆਉਣਾ ਚਾਹੀਦਾ ਹੈ, ਪਤਾ ਹੋਣਾ ਚਾਹੀਦਾ ਔਰ ਯਾਦ ਹੋਣਾ ਚਾਹੀਦਾ ਕਿ ਤੁਸੀਂ ਵੀ ਇੱਕ ਸਮੇਂ ਉਸੇ ਹੀ ਇੱਕ ਪਰਿਸਥਿਤੀ 'ਚ ਸੀ, ਉਸ ਹਾਲਾਤ ਵਿੱਚ ਸੀ। ਇਸ ਲਈ ਪੌਲਸ ਕਹਿੰਦਾ, ਚੇਤੇ ਰੱਖੋ, ਚੇਤੇ ਕਰੋ ਉਸ ਚੀਜ਼ ਨੂੰ। ਕਿ ਅਕਸਰ ਵਿਸ਼ਵਾਸੀ ਉਹਨਾਂ ਚੀਜ਼ਾਂ ਨੂੰ ਕੀ ਕਰ ਜਾਂਦੇ ਆ? ਭੁੱਲ ਜਾਂਦੇ ਆ। ਔਰ ਯਸ਼ਾਇਆ ਨਬੀ ਇਕਵੰਜਾ ਅਧਿਆਇ ਉਸ ਦੀ ਇੱਕ ਆਇਤ ਨੂੰ ਤੁਸੀਂ ਪੜ੍ਹੋ। ਇਸ ਜਗ੍ਹਾ ਦੇ ਉੱਤੇ ਪਰਮੇਸ਼ਰ ਕਹਿ ਰਿਹਾ, ਉਸ ਚਟਾਨ ਵੱਲ ਜਿੱਥੋਂ ਤੁਸੀਂ ਕੱਟੇ ਗਏ ਅਤੇ ਉਸ ਟੋਏ ਦੇ ਛੇਕ ਵੱਲ ਜਿੱਥੋਂ ਤੁਸੀਂ ਪੁੱਟੇ ਗਏ, ਧਿਆਨ ਕਰੋ। ਪਰਮੇਸ਼ਰ ਕਹਿ ਰਿਹਾ, ਧਿਆਨ ਕਰੋ, ਯਾਦ ਕਰੋ ਤੁਸੀਂ ਕਿੱਥੋਂ ਕੱਟੇ ਗਏ। ਉਸ ਚਟਾਨ ਵੱਲ ਜਿੱਥੋਂ ਤੁਸੀਂ ਕੱਟੇ ਗਏ, ਉਸ ਟੋਏ ਦੇ ਛੇਕ ਵਿੱਚ, ਮਤਲਬ ਇੱਕ ਟੋਆ ਆਇਆ ਚਟਾਨ ਦੇ ਵਿੱਚ, ਔਰ ਉਸ ਟੋਏ ਦੇ ਵਿੱਚ ਵੀ ਇੱਕ ਸੁਰਾਖ, ਮਤਲਬ ਕਿੱਥੋਂ ਮੈਂ ਤੁਹਾਨੂੰ ਚੁਣਿਆ ਆ, ਕਿੱਥੋਂ ਤੁਹਾਨੂੰ ਮੈਂ ਕੱਢ ਕੇ ਲਿਆਂਦਾ ਆ। ਜਿਸ ਤਰ੍ਹਾਂ ਇਹ ਵਿਆਹ ਦੇ ਵਿੱਚ ਜਿਹੜੇ ਲੋਕ ਆ, ਮਤਲਬ ਕਿਹੜੇ ਚੌਂਕਾਂ 'ਚ, ਕਿਹੜੇ ਚੌਰਾਹਿਆਂ 'ਚ, ਕਿੱਥੇ ਸੀ ਤੁਸੀਂ, ਇਸ ਸ਼ਾਹੀ ਮਹਿਲ ਤੋਂ ਕਿੰਨੀ ਦੂਰ ਸੀ ਤੁਸੀਂ, ਇਸ ਸ਼ਾਹੀ ਮਹਿਲ ਦੇ ਉਸ ਸਟੈਂਡਰਡ ਤੋਂ ਕਿੰਨਾ ਤੁਸੀਂ ਨੀਚੇ ਦੇ ਸਟੈਂਡਰਡ ਤੇ ਸੀ। ਇਸ ਚੀਜ਼ ਨੂੰ ਅਸੀਂ ਯਾਦ ਰੱਖਣਾ ਹੈ। ਇਸ ਲਈ ਕਦੀ ਵੀ ਘਮੰਡੀ ਨਾ ਹੋਵੋ, ਚਾਹੇ ਤੁਸੀਂ ਕਿੰਨਾ ਵੀ ਤੁਸੀਂ ਆਤਮਾ ਨਾਲ ਭਰ ਗਏ ਜੇ, ਤੁਸੀਂ ਗੈਰ ਜ਼ੁਬਾਨ ਬੋਲਦੇ ਜੇ, ਤੁਸੀਂ ਵਚਨ ਦਾ ਬਹੁਤ ਗਿਆਨ ਰੱਖਦੇ ਜੇ, ਤੁਸੀਂ ਬਹੁਤ ਸਰਗਰਮ ਰਹਿੰਦੇ ਜੇ, ਤਾਂ ਯਾਦ ਰੱਖੋ ਉਸ ਚੀਜ਼ ਨੂੰ, ਇੱਕ ਸਮਾਂ ਸੀ ਜਦੋਂ ਤੁਸੀਂ ਇਸ ਸਾਰਾ ਚੀਜ਼ ਤੋਂ ਕਿਤੇ ਦੂਰ ਸੀਗੇ। ਇਸ ਲਈ ਉਹਨਾਂ ਲੋਕਾਂ ਨੂੰ ਹਮੇਸ਼ਾ ਪਿਆਰ ਕਰੋ ਜਿਹੜੇ ਤੁਹਾਨੂੰ ਅੱਜ ਉਹਨਾਂ ਚੌਂਕਾਂ ਚੌਰਾਹਿਆਂ 'ਚ ਖੜ੍ਹੇ ਨਜ਼ਰ ਆਉਂਦੇ ਆ, ਔਰ ਉਹਨਾਂ ਦੇ ਲਈ ਵੀ ਅਸੀਂ ਕੋਸ਼ਿਸ਼ ਕਰਨੀ ਕਿ ਉਹ ਵੀ ਇਸ ਸ਼ਾਹੀ ਮਹਿਲ ਦਾ ਹਿੱਸਾ ਬਣ ਜਾਣ, ਉਹ ਵੀ ਇਸ ਸਟੈਂਡਰਡ ਦੇ ਵਿੱਚ ਆ ਜਾਣ, ਉਹ ਵੀ ਇਸ ਰੈਪੂਟੇਸ਼ਨ ਨੂੰ ਹਾਸਲ ਕਰ ਪਾਉਣ। ਇਸ ਲਈ ਜਦੋਂ ਅਸੀਂ ਪੁਰਾਣੇ ਹਾਲਾਤ ਨੂੰ ਯਾਦ ਰੱਖਾਂਗੇ, ਉਹਨਾਂ ਚੌਂਕਾਂ ਚੌਰਾਹਿਆਂ ਨੂੰ ਯਾਦ ਰੱਖਾਂਗੇ ਜਿੱਥੋਂ ਅਸੀਂ ਲਿਆਂਦੇ ਗਏ, ਤਾਂ ਕਦੀ ਵੀ ਅਸੀਂ ਘਮੰਡੀ ਨਹੀਂ ਹੋਵਾਂਗੇ। ਹਮੇਸ਼ਾ ਅਸੀਂ ਖੁਦਾ ਦੀ ਦਇਆ, ਖੁਦਾ ਦੀ ਕਿਰਪਾ, ਉਹਦੇ ਲਈ ਅਸੀਂ ਉਹਦਾ ਧੰਨਵਾਦ ਜਿਹੜਾ ਕਰਦੇ ਜਾਵਾਂਗੇ। ਫਿਰ ਕਦੀ ਸਾਡੀ ਜ਼ੁਬਾਨ 'ਤੇ ਸ਼ਿਕਾਇਤ ਨਹੀਂ ਆਏਗੀ। ਫਿਰ ਜੋ ਵੀ ਖੁਦਾ ਦੇਗਾ, ਅਸੀਂ ਕੀ ਬੋਲਾਂਗੇ ਕਿ ਹੇ ਪਰਮੇਸ਼ਰ, ਜੋ ਤੁਸੀਂ ਮੈਨੂੰ ਦੇ ਰਹੇ ਹੋ, ਮੈਂ ਇਸ ਦੇ ਵੀ ਲਾਇਕ ਨਹੀਂ ਹਾਂ ਮੈਂ, ਪਰ ਤੁਸੀਂ ਦੇ ਰਹੇ ਹੋ, ਉਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਜਿਸ ਤਰ੍ਹਾਂ ਇਹ ਜਿੰਨੇ ਵੀ ਚੌਂਕਾਂ ਚੌਰਾਹਿਆਂ ਚੋਂ ਲਿਆਂਦੇ ਗਏ ਲੋਕ ਜਦੋਂ ਯਾਦ ਰੱਖਣਗੇ, ਇਹਨਾਂ ਨੂੰ ਵਿਆਹ ਦੇ ਵਿੱਚ ਜੋ ਵੀ ਮਿਲੇਗਾ, ਕੁਛ ਵੀ ਮਿਲੇਗਾ, ਚਾਹੇ ਉਹ ਸਾਦਾ ਭੋਜਨ ਹੈ, ਚਾਹੇ ਉੱਤਮ ਹੈ, ਇਹਨਾਂ ਨੂੰ ਜੋ ਵੀ ਮਿਲੇਗਾ, ਇਹ ਕੀ ਬੋਲਣਗੇ ਕਿ ਹੇ ਰਾਜਾ, ਅਸੀਂ ਇਸ ਦੇ ਵੀ ਲਾਇਕ ਨਹੀਂ। ਅਗਰ ਤੁਸੀਂ ਸਾਨੂੰ ਇੱਕ ਸਿੰਪਲ ਚਾਹ ਦਾ ਕੱਪ ਦੇ ਰਹੇ ਹੋ, ਅਸੀਂ ਇਸ ਦੇ ਵੀ ਲਾਇਕ ਨਹੀਂ ਠਹਿਰਦੇ ਕਿ ਅਸੀਂ ਸ਼ਾਹੀ ਮਹਿਲ 'ਚ ਆ ਕੇ ਇੱਕ ਕੱਪ ਚਾਹ ਦਾ ਪੀ ਸਕੀਏ। ਅਸੀਂ ਇਸ ਦੇ ਵੀ ਲਾਇਕ ਨਹੀਂ ਹਾਂ। ਇਹ ਤੁਹਾਡੀ ਕਿਰਪਾ ਅਤੇ ਤੁਹਾਡੀ ਦਇਆ ਕਿ ਤੁਸੀਂ ਸਾਨੂੰ ਇਹ ਚਾਹ ਦਾ ਪਿਆਲਾ ਇੱਕ ਦੇ ਰਹੇ ਹੋ। ਪਰ ਜੇ ਉਹ ਉਹਨਾਂ ਚੀਜ਼ਾਂ ਨੂੰ ਭੁੱਲ ਜਾਣਗੇ, ਆਪਣੇ ਪੁਰਾਣੇ ਹਾਲਾਤਾਂ ਨੂੰ ਭੁੱਲ ਜਾਣਗੇ, ਤਾਂ ਉਹ ਕਹਿਣਗੇ ਇਸ ਵਿਆਹ ਦੇ ਵਿੱਚ ਆਹ ਨਹੀਂ ਹੈਗਾ, ਇਸ ਵਿਆਹ ਦੇ ਵਿੱਚ ਉਹ ਨਹੀਂ ਹੈਗਾ, ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਆਹ ਨਹੀਂ ਖਾਣ ਲਈ ਅੱਛਾ ਲੱਗਾ, ਸਾਨੂੰ ਉਹ ਨਹੀਂ ਅੱਛਾ ਲੱਗਾ। ਇਹ ਸ਼ਿਕਾਇਤਾਂ ਕਰਨਗੇ, ਨਖਰੇ ਕਰਨਗੇ।
ਜੇ ਭੁੱਲ ਜਾਣਗੇ ਪਰ ਯਾਦ ਰੱਖਣਗੇ ਤਾਂ ਹਰ ਚੀਜ਼ ਲਈ ਧੰਨਵਾਦ ਕਰਨਗੇ। ਉਸ ਦੀ ਦਹਿਲੀਜ਼, ਉਸ ਮਹਿਲ ਦੀ ਦਹਿਲੀਜ਼ ਤੇ ਖੜੇ ਹੋਣ 'ਚ ਵੀ ਇਹ ਧੰਨਵਾਦ ਕਰਨਗੇ। ਅਸੀਂ ਕਲੀਸਿਆ ਦਾ ਹਿੱਸਾ ਆ, ਅਸੀਂ ਇਹਦੇ ਵਾਸਤੇ ਹੀ ਖੁਦਾ ਦਾ ਧੰਨਵਾਦ ਕਰਨਾ, ਖੁਦਾ ਦੀ ਮਹਿਮਾ ਕਰਨੀ। ਅਸੀਂ ਇੱਕ ਦਾਅਵੇ ਨਾਲ ਬੋਲਦੇ ਹਾਂ, ਅਸੀਂ ਸਵਰਗ ਦੀ ਪਰਜਾ, ਅਸੀਂ ਇਸ ਚੀਜ਼ ਲਈ ਉਹਦਾ ਧੰਨਵਾਦ ਕਰਨਾ ਹੈ। ਅਸੀਂ ਮਸੀਹ ਦੇ ਵਿੱਚ ਹਾਂ, ਅਸੀਂ ਉਹਦਾ ਧੰਨਵਾਦ ਕਰਨਾ ਹੈ। ਜਦੋਂ ਪ੍ਰਭੂ ਆਏਗਾ ਅਸੀਂ ਉਠਾਏ ਜਾਵਾਂਗੇ, ਅਸੀਂ ਇਸ ਗੱਲ ਲਈ ਖੁਦਾ ਦਾ ਧੰਨਵਾਦ ਕਰਨਾ ਹੈ। ਔਰ ਜਦੋਂ ਵੀ ਕਲੀਸਿਆ ਦੇ ਵਿੱਚ ਸਾਨੂੰ ਪ੍ਰਭੂ ਕੋਈ ਵੀ ਜ਼ਿੰਮੇਵਾਰੀ ਸੌਂਪਦਾ ਹੈ ਆਪਣੇ ਸੇਵਕਾਂ ਦੇ ਦੁਆਰਾ, ਅਸੀਂ ਹਰ ਕੰਮ ਨੂੰ ਅਸੀਂ ਕਿੰਨੀ ਖੁਸ਼ੀ ਦੇ ਨਾਲ ਕਰਨਾ ਹੈ। ਜਦੋਂ ਕੋਈ ਛੋਟੇ ਤੋਂ ਛੋਟਾ ਕੰਮ ਵੀ ਸਾਨੂੰ ਅਗਰ ਝਾੜੂ ਮਾਰਨ ਦੀ ਸੇਵਾ ਵੀ ਦਿੱਤੀ ਜਾਂਦੀ ਆ, ਤਾਂ ਅਸੀਂ ਕਿੰਨਾ ਖੁਸ਼ੀ ਦੇ ਨਾਲ ਕਿ ਪ੍ਰਭੂ ਮੈਂ ਇੱਕ ਚੌਂਕਾਂ ਚੁਰਾਹਿਆਂ 'ਚ ਖੜਾ ਹੋਣ ਵਾਲਾ ਵਿਅਕਤੀ ਪ੍ਰਭੂ ਤੇਰੇ ਭਵਨ ਦੇ ਵਿੱਚ ਇਹ ਸੇਵਾ ਕਰਨ ਦੇ ਲਾਇਕ ਨਹੀਂ ਸੀ ਠਹਿਰਦਾ। ਇਹ ਤੁਹਾਡੀ ਕਿਰਪਾ, ਤੁਹਾਡੀ ਦਇਆ ਪ੍ਰਭੂ, ਜੋ ਤੁਸੀਂ ਮੈਨੂੰ ਉਹਨਾਂ ਚੌਂਕਾਂ ਚੁਰਾਹਿਆਂ 'ਚੋਂ, ਉਸ ਪਾਪਮਈ ਸੰਸਾਰ 'ਚੋਂ ਕੱਢ ਕੇ ਤੁਸੀਂ ਪਵਿੱਤਰ ਕਲੀਸਿਆ ਦਾ ਹਿੱਸਾ ਬਣਾਇਆ ਔਰ ਇਹ ਸੇਵਾ ਮੈਨੂੰ ਸੌਂਪੀ, ਸੇਵਾ ਕਰਨ ਦਾ ਮੌਕਾ ਦਿੱਤਾ ਪ੍ਰਭੂ। ਬਰਤਨ ਦੀ ਸੇਵਾ ਹੈ, ਚਾਹੇ ਜੋੜਿਆਂ ਦੀ ਸੇਵਾ, ਚਾਹੇ ਲੰਗਰ ਦੀ ਸੇਵਾ, ਚਾਹੇ ਜੂਠੇ ਬਰਤਨ ਮਾਂਜਣ ਦੀ ਸੇਵਾ, ਪ੍ਰਭੂ ਮੈਂ ਕਿਸੇ ਵੀ ਸੇਵਾ ਦੇ ਲਾਇਕ ਮੈਂ ਨਹੀਂ ਹਾਂ, ਪਰ ਤੁਹਾਡੀ ਕਿਰਪਾ, ਤੁਹਾਡਾ ਅਨੁਗ੍ਰਹਿ ਜੋ ਤੁਸੀਂ ਮੈਨੂੰ ਇਸ ਲਾਇਕ ਸਮਝਿਆ। ਔਰ ਇਹੀ ਹੈ ਸਾਡਾ ਇੱਕ ਇੱਕ ਵਫਾਦਾਰੀ, ਇੱਕ ਖੁਦਾ ਦਾ ਧੰਨਵਾਦ ਕਰਨਾ, ਇੱਕ ਖੁਦਾ ਦੇ ਉਸ ਇੱਕ ਕਿਰਪਾ ਦਾ ਮੁੱਲ ਨੂੰ ਅਸੀਂ ਜਾਣਨਾ। ਕਿਉਂਕਿ ਅਕਸਰ ਵਿਸ਼ਵਾਸੀ ਲੋਕ ਸੋਚਦੇ ਆ ਕਿ ਸਾਨੂੰ ਛੋਟੀ ਸੇਵਾ ਨਾ ਦਿਓ, ਸਾਨੂੰ ਵੱਡੀ ਸੇਵਾ ਦਿਓ, ਸਾਨੂੰ ਸਟੇਜ 'ਤੇ ਖੜ੍ਹਾ ਕਰੋ, ਸਾਨੂੰ ਭਜਨ ਬੋਲਣ ਦਾ ਸਮਾਂ ਦਿਓ, ਸਾਨੂੰ ਜਿਹੜਾ ਇੱਕ ਵੱਡੇ ਕੰਮ ਸਾਨੂੰ ਸੌਂਪੋ। ਪਰ ਅਗਰ ਕੋਈ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਜਾਂਦੀ ਹੈ ਕਿ ਤੁਸੀਂ ਬਰਤਨ ਮਾਂਜਣ ਦੀ ਸੇਵਾ ਕਰੋ, ਤੁਸੀਂ ਆਹ ਝਾੜੂ ਮਾਰਨ ਦੀ ਸੇਵਾ ਕਰੋ, ਤੇ ਉਹਨਾਂ ਨੂੰ ਲੱਗਦਾ ਕਿ ਨਹੀਂ, ਮੈਂ ਤਾਂ ਇੱਕ ਵੱਡੀ ਸੇਵਾ ਕਰਨ ਦੇ ਲਈ ਹੀ ਖੁਦਾ ਨੇ ਮੈਨੂੰ ਚੁਣਿਆ ਹੈ, ਇਹ ਇਹ ਸੇਵਾ ਮੇਰੇ ਲਾਇਕ ਨਹੀਂ। ਉਹਨਾਂ ਨੂੰ ਲੱਗਦਾ ਇਹ ਸੇਵਾ ਮੇਰੇ ਲਾਇਕ ਨਹੀਂ, ਇਹ ਕੰਮ ਮੇਰੇ ਲਾਇਕ ਨਹੀਂ, ਮੇਰਾ ਰੈਪੂਟੇਸ਼ਨ ਉੱਚਾ ਹੈ। ਕਦੋਂ? ਜਦੋਂ ਉਹ ਭੁੱਲ ਹੀ ਜਾਂਦਾ ਐਕਚੁਅਲ 'ਚ ਉਹਦਾ ਐਕਚੁਅਲ 'ਚ ਉਹਦੀ ਹੈਸੀਅਤ ਕੀ ਆ, ਉਹਦਾ ਸਥਾਨ, ਉਹਦੀ ਸਥਿਤੀ ਕੀ ਸੀ। ਚੌਂਕਾਂ ਚੁਰਾਹਿਆਂ 'ਚ ਖੜਾ ਸੀ, ਉਸ ਪਾਪਮਈ ਸੰਸਾਰ ਦਾ ਇੱਕ ਹਿੱਸਾ ਬਣਿਆ ਸੀ ਜਿੱਥੋਂ ਖੁਦਾ ਨੇ ਕੱਢ ਕੇ ਲਿਆਂਦਾ। ਔਰ ਅੱਜ ਇਹ ਜਦੋਂ ਉਸ ਚੀਜ਼ ਨੂੰ ਭੁੱਲ ਗਿਆ ਆ, ਤੇ ਇਸ ਕਰਕੇ ਇਹਨੂੰ ਲੱਗਦਾ ਕਿ ਇਹ ਕੰਮ ਤੇ ਛੋਟਾ ਹੈ, ਮੈਂ ਵੱਡਾ ਆ, ਜਦੋਂ ਕਿ ਉਹ ਭੁੱਲ ਜਾਂਦਾ ਹੈ। ਪਰ ਜਿਹੜਾ ਯਾਦ ਰੱਖਦਾ ਹਰ ਦਿਨ, ਹਰ ਰੋਜ਼, ਉਹ ਕਹਿੰਦਾ ਪ੍ਰਭੂ ਮੈਂ ਤੇਰੇ ਭਵਨ ਦਾ ਇੱਕ ਚਮਚ ਧੋਣ ਦੇ ਵੀ ਮੈਂ ਲਾਇਕ ਨਹੀਂ, ਪਰ ਤੇਰੀ ਕਿਰਪਾ, ਤੇਰੀ ਦਇਆ ਜੋ ਤੂੰ ਮੈਨੂੰ ਇਸ ਲਾਇਕ ਸਮਝਿਆ, ਇਸ ਲਾਇਕ ਬਣਾਇਆ ਪ੍ਰਭੂ, ਮੈਂ ਤੇਰੇ ਭਵਨ 'ਚ ਖੜਾ ਹਾਂ, ਮੈਂ ਤੇਰੇ ਭਵਨ ਦਾ ਹਿੱਸਾ ਹਾਂ ਪ੍ਰਭੂ, ਇਹੀ ਮੇਰੇ ਵਾਸਤੇ ਇੱਕ ਐਸੀ ਗੱਲ ਆ ਜੋ ਮੈਨੂੰ ਆਨੰਦ ਨਾਲ ਭਰੀ ਰੱਖਦੀ ਹੈ, ਸ਼ਾਂਤੀ ਨਾਲ ਭਰੀ ਰੱਖਦੀ ਹੈ। ਔਰ ਫਖਰ ਕਰਦਾ ਹਾਂ ਪ੍ਰਭੂ ਤੇਰੇ ਭਵਨ 'ਚ ਅਗਰ ਝਾੜੂ ਮਾਰਦਾ ਹਾਂ ਤਾਂ ਮੈਂ ਫਖਰ ਕਰਦਾ ਇਸ ਗੱਲ 'ਤੇ। ਇਸ ਲਈ ਪ੍ਰਭੂ ਮੈਨੂੰ ਨਹੀਂ ਪਤਾ ਕਿ ਮੈਂ ਕੀ ਕਰਨਾ ਆ, ਤੁਸੀਂ ਜੋ ਸੌਂਪੋਗੇ ਮੈਂ ਕਰੂੰਗਾ, ਚਾਹੇ ਕੁਛ ਵੀ ਹੈ।
ਸੋ ਇਸ ਪ੍ਰਕਾਰ ਨਾਲ ਅਸੀਂ ਖੁਦਾ ਦੇ ਵਿੱਚ ਬਣੇ ਰਹਿਣਾ ਆ, ਖੁਦਾ ਦੇ ਵਚਨ ਨੂੰ ਸਿੱਖਦੇ ਹੋਏ, ਖੁਦਾ ਦੇ ਅੱਗੇ ਇੱਕ ਸ- ਵਫਾਦਾਰੀ ਵਾਲਾ ਜੀਵਨ ਜੀਂਦੇ ਹੋਏ। ਸੋ ਅਸੀਂ ਸਿੱਖਿਆ ਕਿ ਚੌਂਕਾਂ ਚੁਰਾਹਿਆਂ 'ਚੋਂ ਖੜੇ ਜੋ ਲੋਕ ਜਿਨ੍ਹਾਂ ਨੂੰ ਖ- ਰਾਜੇ ਨੇ ਬੁਲਾਇਆ, ਔਰ ਹੁਣ ਇਹਨਾਂ ਨੇ ਕੀ ਕਰਨਾ ਆ? ਇਹਨਾਂ ਨੇ ਯਾਦ ਰੱਖਣਾ ਆ ਔਰ ਕਦੀ ਆਪਣੇ ਆਪ ਨੂੰ ਉੱਤਮ ਨਹੀਂ ਸਮਝਣਾ, ਬਲਕਿ ਰਾਜੇ ਦੀ ਕਿਰਪਾ ਦਇਆ ਨਾਲ ਤੁਸੀਂ ਆਏ ਹੋ, ਤੁਸੀਂ ਆਪਣੀ ਯੋਗਤਾ ਨਾਲ ਨਹੀਂ ਆਏ ਹੋ। ਜੇ ਉਸ ਚੀਜ਼ ਨੂੰ ਯਾਦ ਰੱਖਣਗੇ ਤੇ ਕਦੀ ਵੀ ਉਹ ਘਮੰਡੀ ਨਹੀਂ ਹੋਣਗੇ। ਸੋ ਇਸ ਲਈ ਇਹਨਾਂ ਵਚਨਾਂ ਨੂੰ ਸਮਝਦੇ ਅਸੀਂ ਇੱਕ ਆਪਣਾ ਮਨ ਦੇ ਹਲੀਮੀ 'ਚ ਬਣੇ ਰਹਿਣਾ। ਸੋ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਇਸ ਵਚਨ ਨੂੰ ਜੇ ਤੁਸੀਂ ਸੁਣ ਕੇ ਆਸ਼ੀਸ਼ ਪਾਉਂਦੇ ਹੋ, ਜ਼ਰੂਰ ਤੁਸੀਂ ਕਮੈਂਟ ਵਿੱਚ ਤੁਸੀਂ ਆਮੀਨ ਟਾਈਪ ਕਰੋ ਔਰ ਕੋਈ ਸਵਾਲ ਹੈ ਤੁਸੀਂ ਲਿਖ ਸਕਦੇ ਹੋ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।